ਨਾਮ ਜਸਵਿੰਦਰ ਸਿੰਘ, ਡੀਪੀ ਅੰਮ੍ਰਿਤਸਰ ਤੋਂ ਆ ਔਰ ਸਾਡੇ ਕੋਲ ਮਾਨਯੋਗ ਡਿਪਟੀ ਡਾਇਰੈਕਟਰ ਅ, ਪੰਜਾਬ ਸਕੂਲ ਦੇ ਅ, ਹੁਕਮਾਂ ਅਨੁਸਾਰ ਸਤਾਹਠਵੀਂ ਪੰਜਾਬ ਰਾਜ ਜ਼ਿਲ੍ਹਾ ਸਕੂਲ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਚੱਲ ਰਹੀਆਂ ਸਾਈਕਲਿੰਗ। ਇਹਦੇ ਵਿੱਚ ਸਾਡੇ ਕੋਲ ਛੇ ਗਰੁੱਪ ਆ, ਅੰਡਰ ਚੌਦਾਂ ਬੁਆਏਜ਼ ਗਰਲਜ਼ ਔਰ ਅੰਡਰ ਸਤਾਰਾਂ ਬੁਆਏਜ਼ ਗਰਲਜ਼ ਔਰ ਅੰਡਰ ਉੱਨੀ ਬੁਆਏਜ਼ ਐਂਡ ਗਰਲਜ਼। ਅਤੇ ਅੱਜ ਇਹਨਾਂ ਗੇਮਾਂ ਦਾ ਤੀਸਰਾ ਦਿਨ ਹੈ। ਸਾਡੇ ਕੋਲ ਸਾਡੇ ਕੋਲ ਟਰੈਕ ਇਵੈਂਟ ਚੱਲਦੇ ਪਏ ਆ ਵੈਲੋਡਰਮ ਦੇ ਉੱਤੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੈਲੋਡਰਮ ਦੇ ਉੱਤੇ। ਔਰ ਇਹਨਾਂ ਖੇਡਾਂ ਦੇ ਵਿੱਚ ਸਾਡੇ ਕੋਲ ਓਬਜ਼ਰਵਰ ਆਏ ਨੇ, ਪੰਜ ਓਬਜ਼ਰਵਰ, ਔਰ ਸਾਡੇ ਕੋਲ ਯੂਨੀਵਰਸਿਟੀ ਦੇ ਕੋਚ ਨੇ ਸ੍ਰੀ ਰਜੇਸ਼ ਜੀ, ਔਰ ਸਾਡੇ ਕੋਲ ਡੀ ਐਸ ਸੀ ਗੁਰਦਾਸਪੁਰ ਸਿਮਰਨਜੀਤ ਸਿੰਘ ਹੋਣੀ। ਇਹਨਾਂ ਸਾਰੇ ਟੈਕਨੀਕਲ ਮਾਹਰ ਜਿਹੜੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਟੂਰਨਾਮੈਂਟ ਸੰਪੰਨ ਕੀਤਾ ਜਾ ਰਿਹਾ ਵਾ। ਸੋ ਅੱਜ ਸਾਡੇ ਕੋਲ ਬੁਆਏਜ਼ ਅੰਡਰ ਸੈਵਨ ਚੌਦਾਂ, ਸਤਾਰਾਂ ਔਰ ਉੱਨੀ ਦਾ ਪਰਸ਼ੂਟ ਔਰ ਟਾਈਮ ਟਰਾਇਲ ਦਾ ਇਵੈਂਟ ਹੁਣ ਇਸ ਵੇਲੇ ਚੱਲਦਾ ਪਿਆ ਵਾ। ਇਹ ਸਾਰੇ ਜਿਹੜੇ ਇਵੈਂਟ ਆ, ਉਹ ਇੰਡੀਵਿਜੂਅਲ ਇਵੈਂਟ ਆ। ਇਹਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਚੇ ਜਿਹੜੇ ਆ ਫਸਟ, ਸੈਕਿੰਡ, ਥਰਡ ਪੋਜੀਸ਼ਨਾਂ ਪਹਿਲਾਂ ਹਾਲ ਹਾਸਲ ਕਰ ਚੁੱਕੇ ਆ ਔਰ ਅੱਜ ਦੇ ਜਿਹੜੇ ਇਵੈਂਟ ਆ, ਉਹਨਾਂ ਦਾ ਹਜੇ ਰਿਜ਼ਲਟ ਤਿਆਰ ਕਰ ਰਹੇ ਹਾਂ ਅਸੀਂ। ਔਰ ਸਾਰਾ ਪ੍ਰਬੰਧ ਜਿਹੜਾ ਸਾਡਾ, ਉਹ ਸਾਡੇ ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਸ੍ਰੀ ਆਸ਼ੂ ਵਿਸ਼ਾਲ ਜੀ, ਉਹਨਾਂ ਦੀ ਦੇਖ ਰੇਖ ਹੇਠ ਦੇ ਵਿੱਚ ਔਰ ਮਾਨਯੋਗ ਸਾਡੇ ਜ਼ਿਲ੍ਹਾ ਦੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਜੀ ਦੀ ਅਗਵਾਈ ਦੇ ਵਿੱਚ ਇਹ ਟੂਰਨਾਮੈਂਟ ਅਸੀਂ ਕਰਵਾ ਰਹੇ ਹਾਂ। ਔਰ ਸਾਡੇ ਕੋਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬੱਚੇ ਜਿਹੜੇ ਆ ਇੱਥੇ ਇਸ ਇਸ ਇਵੈਂਟ ਦੇ ਵਿੱਚ ਭਾਗ ਲੈ ਰਹੇ ਆ। ਪ੍ਰਬੰਧ ਬਹੁਤ ਵਧੀਆ ਵਾ ਜੀ ਸਾਡੇ ਕੋਲ ਔਰ ਸਾਰਾ ਹੀ ਜਿਹੜਾ ਇਵੈਂਟ ਆ, ਉਹ ਬੜਾ ਫੇਅਰ ਕਰਵਾਇਆ ਜਾ ਰਿਹਾ ਵਾ। ਪੇਰੈਂਟਸ ਵੱਲੋਂ ਵੀ ਸੈਟਿਸਫਾਈਡ ਨੇ ਸਾਰੇ ਔਰ ਇਵੈਂਟ ਜਿਹੜੇ ਆ ਬਿਲਕੁਲ ਪ੍ਰੋਪਰ ਤਰੀਕੇ ਨਾਲ ਕਰਵਾਏ ਜਾ ਰਹੇ ਆ ਸਾਡੇ ਕੋਲ। ਧੰਨਵਾਦ ਜੀ।